ਦੋਸਤੋ ਪਿਆਰ ਭਰੀ ਸੱਚੀ ਕਾਲ ਕੁਝ ਸਮਾਜ ਦੇ ਖੋਤੀ ਠੇਕੇਦਾਰ ਦਿਲਜੀਤ ਵੀਰੇ ਨੂੰ ਮਾੜਾ ਕਹਿ ਰਹੇ ਨੇ ਉਹਨਾਂ ਦੇ ਇਮਾਨੀਆਂ ਦੇ ਵਿਆਹ ਤੇ ਜਾਨ ਨੂੰ ਪਰਫਾਰਮ ਕਰਨ ਨੂੰ ਮਾੜਾ ਦੱਸ ਰਹੇ ਨੇ ਉਹਨਾਂ ਦੇ ਕਿਰਦਾਰ ਕੁਸ਼ੀ ਕਰਨ ਦੀ ਕੋਸ਼ਿਸ਼ ਕਰ ਰਹੇ ਨੇ ਕੁਝਨਾਂ ਨੂੰ ਨਿਚਾਰ ਦੱਸ ਰਹੇ ਨੇ ਉਹਨਾਂ ਸਾਰੇ ਸਮਾਜ ਦੇ ਠੇਕੇਦਾਰਾਂ ਨੂੰ ਮੈਂ ਇੱਕ ਗੱਲ ਪੁੱਛਣਾ ਚਾਹਣਾ ਇਹ ਉਹੀ ਕਿਰਦਾਰ ਨੇ ਜਿਹੜੇ ਜਉਂਦੇ ਜੀ ਬਾਈ ਸਿੱਧੂ ਮੂਸੇ ਵਾਲੇ ਨੂੰ ਵੀ ਇਦਾਂ ਹੀ ਮਾੜਾ ਕਹਿੰਦੇ ਸੀ ਉਹਨਾਂ ਦੇ ਗੀਤਾਂ ਨੂੰ ਉਹਨਾਂ ਦੇ ਕਿਰਦਾਰ ਨੂੰ ਭੰਡਦੇ ਸੀ ਤੇ ਬਾਅਦ ਚ ਸਭ ਤੋਂ ਪਹਿਲਾਂ ਉਹਨਾਂ ਦੇ ਜਾਣ ਤੋਂ ਬਾਅਦ ਇਹ ਝੰਡੀਆਂ ਚੱਕ ਕੇ ਖੜੇ ਹੁੰਦੇ ਆ ਤਖਤੀਆਂ ਲੈ ਕੇ ਸਿੱਧੂ ਬਾਈ ਅਮਰ ਰਹੇ ਬਾਈ ਨੇ ਪੱਗ ਦਾ ਮਾਣ ਵਧਾਇਆ ਹੈ ਨਾ ਉਹਨੇ ਪੰਜਾਬੀ ਮਾਂ ਬੋਲੀ ਦੀ ਸੇਵਾ ਕੀਤੀ ਉਹਨਾਂ ਸਾਰਿਆਂ ਨੂੰ ਮੈਂ ਰਿਕਵੈਸਟ ਕਰਦਾ ਕਿ ਪਲੀਜ਼ ਜਿਉਂਦੇ ਇਨਸਾਨਾਂ ਦੀ ਕਦਰ ਕਰੋ ਤੁਹਾਨੂੰ ਇਹ ਨਹੀਂ ਦਿਖਦਾ ਕੁਰਤੇ ਪਜਾਮੇ ਨੂੰ ਕਿਸ ਲੈਵਲ ਤੇ ਪ੍ਰਮੋਟ ਕੀਤਾ ਗਿਆ ਪੰਜਾਬੀ ਗਾਣਿਆਂ ਨੂੰ ਕਿਸ ਲੈਵਲ ਤੇ ਪੰਜਾਬੀ ਬੋਲੀ ਦੀ ਪ੍ਰਮੋਸ਼ਨ ਹੋਈ ਹੈ ਪੱਗ ਦੀ ਕਿਸ ਲੈਵਲ ਤੇ ਪ੍ਰਮੋਸ਼ਨ ਹੋਈ ਹੈ ਜਿਸ ਪਲੇਟਫਾਰਮ ਤੇ ਰਹਿਾਨਾ ਵਰਗੀ ਇੰਟਰਨੈਸ਼ਨਲ ਆਰਟਿਸਟ ਪਰਫਾਰਮ ਕਰ ਰਹੀ ਉਹਥੇ ਸਾਡਾ ਇੱਕ ਸਰਦਾਰ ਮੁੰਡਾ ਪੱਗ ਵਾਲਾ ਮੁੰਡਾ ਉਥੇ ਰੌਣਕਾਂ ਲਾ ਰਿਹਾ ਥੋਨੂੰ ਇਹ ਚੀਜ਼ਾਂ ਨਹੀਂ ਨਜ਼ਰ ਆਉਂਦੀਆਂ ਥੋਨੂੰ ਹਮੇਸ਼ਾ ਨਾਚਾਰਪੁਣਾ ਕਿ ਨਜ਼ਰ ਆਉਂਦਾ ਸੋ ਸਾਰਿਆਂ ਨੂੰ ਇਹੀ ਰਿਕਵੈਸਟ ਹੈ ਕਿ ਜਿਹੜਾ ਇਨਸਾਨ ਪੰਜਾਬੀ ਪਹਿਰਾਵੇ ਨੂੰ ਪੰਜਾਬੀ ਮਾਂ ਬੋਲੀ ਨੂੰ ਪੰਜਾਬੀ ਭੰਗੜੇ ਨੂੰ ਪੰਜਾਬੀ ਸੰਗੀਤ ਨੂੰ ਕਿਸੇ ਵੀ ਤਰੀਕੇ ਦੇ ਨਾਲ ਪ੍ਰਮੋਟ ਕਰਦਾ ਉਹਦੀ ਇੱਜ਼ਤ ਕਰੋ ਉਹਨੂੰ ਅਪਰੀਸ਼ੀਏਟ ਕਰੋ ਨਹੀਂ ਕਰਨਾ ਘੱਟੋ ਘੱਟ ਮਾੜਾ ਬੋਲਣਾ ਬੰਦ ਕਰ ਦਿਓ ਥੈਂਕ ਯੂ ਸੋ ਮੱਚ ਦੋਸਤੋ ਪਿਆਰ પૈਸਾ ਸੱਚਾ ਕੁਝ ਸਮਾਜ ਦੇ ਖੋਤੀ ਠੇਕੇਦਾਰ ਦਿਲਜੀਤ ਵੀਰੇ ਨੂੰ ਮਾੜਾ ਕਹਿ ਰਹੇ ਨੇ ਉਹਨਾਂ ਦੇ ਇਮਾਨੀਆਂ ਦੇ ਵਿਆਹ ਤੇ ਜਾਨ ਨੂੰ ਪਰਫਾਰਮ ਕਰਨ ਨੂੰ ਮਾੜਾ ਦੱਸ ਰਹੇ ਨੇ ਉਹਨਾਂ ਦੇ ਕਿਰਦਾਰ ਕੋਸ਼ਿਸ਼ ਕਰਨ ਦੀ ਕੋਸ਼ਿਸ਼ ਕਰ ਰਹੇ ਨੇ ਕੁਝਨਾਂ ਨੂੰ ਨਿਚਾਰ ਦੱਸ ਰਹੇ ਨੇ ਉਹਨਾਂ ਸਾਰੇ ਸਮਾਜ ਦੇ ਠੇਕੇਦਾਰਾਂ ਨੂੰ ਮੈਂ ਇੱਕ ਗੱਲ ਪੁੱਛਣਾ ਚਾਹਣਾ ਇਹ ਉਹੀ ਕਿਰਦਾਰ ਨੇ ਜਿਹੜੇ ਜਉਂਦੇ ਜੀ ਬਾਈ ਸਿੱਧੂ ਮੂਸੇ ਵਾਲੇ ਨੂੰ ਵੀ ਇਦਾਂ ਹੀ ਮਾੜਾ ਕਹਿੰਦੇ ਸੀ ਉਹਨਾਂ ਦੇ ਗੀਤਾਂ ਨੂੰ ਉਹਨਾਂ ਦੇ ਕਿਰਦਾਰ ਨੂੰ ਭੰਡਦੇ ਸੀ ਤੇ ਬਾਅਦ ਚ ਸਭ ਤੋਂ ਪਹਿਲਾਂ ਉਹਨਾਂ ਦੇ ਜਾਣ ਤੋਂ ਬਾਅਦ ਇਹ ਝੰਡੀਆਂ ਚੱਕ ਕੇ ਖੜੇ ਹੁੰਦੇ ਆ ਤਕਤੀਆਂ ਲੈ ਕੇ ਸਿੱਧੂ ਬਾਈ ਅਮਰ ਰਹੇ ਬਾਈ ਨੇ ਪੱਗ ਦਾ ਮਾਣ ਵਧਾਇਆ ਹੈਨਾ ਉਹਨੇ ਪੰਜਾਬੀ ਮਾਂ ਬੋਲੀ ਦੀ ਸੇਵਾ ਕੀਤੀ ਉਹਨਾਂ ਸਾਰਿਆਂ ਨੂੰ ਮੈਂ ਰਿਕਵੈਸਟ ਕਰਦਾ ਕਿ ਪਲੀਜ਼ ਜਿਉਂਦੇ ਇਨਸਾਨਾਂ ਦੀ ਕਦਰ ਕਰੋ ਤੁਹਾਨੂੰ ਇਹ ਨਹੀਂ ਦਿਖਦਾ ਕੁਰਤੇ ਪਜਾਮੇ ਨੂੰ ਕਿਸ ਲੈਵਲ ਤੇ ਪ੍ਰਮੋਟ ਕੀਤਾ ਗਿਆ ਪੰਜਾਬੀ ਗਾਣਿਆਂ ਨੂੰ ਕਿਸ ਲੈਵਲ ਤੇ ਪੰਜਾਬੀ ਬੋਲੀ ਦੀ ਪ੍ਰਮੋਸ਼ਨ ਹੋਈ ਹੈ ਪੱਗ ਦੀ ਕਿਸ ਲੈਵਲ ਤੇ ਪ੍ਰੋਮੋਸ਼ਨ ਹੋਈ ਹੈ ਜਿਸ ਪਲੇਟਫਾਰਮ ਤੇ ਰਿਹਾਨਾ ਵਰਗੀ ਇੰਟਰਨੈਸ਼ਨਲ ਆਰਟਿਸਟ ਪਰਫਾਰਮ ਕਰ ਰਹੀ ਉਹਥੇ ਸਾਡਾ ਇੱਕ ਸਰਦਾਰ ਮੁੰਡਾ ਪੱਗ ਵਾਲਾ ਮੁੰਡਾ ਉਥੇ ਰੌਣਕਾਂ ਲਾ ਰਿਹਾ ਥੋਨੂੰ ਇਹ ਚੀਜ਼ਾਂ ਨਹੀਂ ਨਜ਼ਰ ਆਉਂਦੀਆਂ ਥੋਨੂੰ ਹਮੇਸ਼ਾ ਨਾਚਾਰਪੁਣਾ ਕਿਉਂ ਨਜ਼ਰ ਆਉਂਦਾ ਸੋ ਸਾਰਿਆਂ ਨੂੰ ਇਹੀ ਰਿਕਵੈਸਟ ਹੈ ਕਿ ਜਿਹੜਾ ਇਨਸਾਨ ਪੰਜਾਬੀ ਪਹਿਰਾਵੇ ਨੂੰ ਪੰਜਾਬੀ ਮਾਂ ਬੋਲੀ ਨੂੰ ਪੰਜਾਬੀ ਪੰਗੜੇ ਨੂੰ ਪੰਜਾਬੀ ਸੰਗੀਤ ਨੂੰ ਕਿਸੇ ਵੀ ਤਰੀਕੇ ਦੇ ਨਾਲ ਪ੍ਰਮੋਟ ਕਰਦਾ ਉਦੀ ਇੱਜ਼ਤ ਕਰੋ ਅਪਰੀਸ਼ੀਏਟ ਕਰੋ ਨਹੀਂ ਕਰਨਾ ਘੱਟੋ ਘੱਟ ਮਾੜਾ ਬੋਲਣਾ ਬੰਦ ਕਰ ਦਿਓ ਥੈਂਕ ਯੂ ਸੋ ਮੱਚ ਦੋਸਤੋ ਪਿਆਰ પૈਸਾ ਸੱਚੀ ਕਾ ਕੁਝ ਸਮਾਜ ਦੇ ਖੋਤੀ ਠੇਕੇਦਾਰ ਦਿਲਜੀਤ ਵੀਰੇ ਨੂੰ ਮਾੜਾ ਕਹਿ ਰਹੇ ਨੇ ਉਹਨਾਂ ਦੇ ਅਮਾਨੀਆਂ ਦੇ ਵਿਆਹ ਤੇ ਜਾਣ ਨੂੰ ਪਰਫਾਰਮ ਕਰਨ ਨੂੰ ਮਾੜਾ ਦੱਸ ਰਹੇ ਨੇ ਉਹਨਾਂ ਦੇ ਕਰਤਾਰ ਕੋਸ਼ਿਸ਼ ਕਰਨੀ ਕੋਸ਼ਿਸ਼ ਕਰ ਰਹੇ ਨੇ ਕੁਝਨਾਂ ਨੂੰ ਨਿਚਾਰ ਦੱਸ ਰਹੇ ਨੇ ਉਹਨਾਂ ਸਾਰੇ ਸਮਾਜ ਦੇ ਠੇਕੇਦਾਰਾਂ ਨੂੰ ਮੈਂ ਇੱਕ ਗੱਲ ਪੁੱਛਣਾ ਚਾਹਣਾ ਇਹੀ ਉਹੀ ਕਿਰਦਾਰ ਨੇ ਜਿਹੜੇ ਜਉਂਦੇ ਜੀ ਬਾਈ ਸਿੱਧੂ ਮੂਸੇ ਵਾਲੇ ਨੂੰ ਵੀ ਇਦਾਂ ਹੀ ਮਾੜਾ ਕਹਿੰਦੇ ਸੀ ਉਹਨਾਂ ਦੇ ਗੀਤਾਂ ਨੂੰ ਉਹਨਾਂ ਦੇ ਕਿਰਦਾਰ ਨੂੰ ਭੰਡਦੇ ਸੀ ਤੇ ਬਾਅਦ ਚ ਸਭ ਤੋਂ ਪਹਿਲਾਂ ਉਹਨਾਂ ਦੇ ਜਾਣ ਤੋਂ ਬਾਅਦ ਇਹ ਝੰਡੀਆਂ ਚੱਕ ਕੇ ਖੜੇ ਹੁੰਦੇ ਆ ਤਖਤਿਆਂ ਲੈ ਕੇ ਸਿੱਧੂ ਬਾਈ ਅਮਰ ਰਹੇ ਬਾਈ ਨੇ ਪੱਗ ਦਾ ਮਾਣ ਵਧਾਇਆ ਹੈਨਾ ਉਹਨੇ ਪੰਜਾਬੀ ਮਾਂ ਬੋਲੀ ਦੀ ਸੇਵਾ ਕੀਤੀ ਉਹਨਾਂ ਸਾਰਿਆਂ ਨੂੰ ਮੈਂ ਰਿਕਵੈਸਟ ਕਰਦਾ ਕਿ ਪਲੀਜ਼ ਜਉਂਦੇ ਇਨਸਾਨਾਂ ਦੀ ਕਦਰ ਕਰੋ ਤੁਹਾਨੂੰ ਇਹ ਨਹੀਂ ਦਿਖਦਾ ਕੁਰਤੀ ਪਜਾਮੇ ਨੂੰ ਕਿਸ ਲੈਵਲ ਤੇ ਪ੍ਰਮੋਟ ਕੀਤਾ ਗਿਆ ਪੰਜਾਬੀ ਗਾਣਿਆਂ ਨੂੰ ਕਿਸ ਲੈਵਲ ਤੇ ਪੰਜਾਬੀ ਬੋਲੀ ਦੀ ਪ੍ਰਮੋਸ਼ਨ ਹੋਈ ਹੈ ਪੱਗ ਦੀ ਕਿਸ ਲੈਵਲ ਤੇ ਪ੍ਰਮੋਸ਼ਨ ਹੋਈ ਹੈ ਜਿਸ ਪਲੇਟਫਾਰਮ ਤੇ ਰਹਿਾਨਾ ਵਰਗੀ ਇੰਟਰਨੈਸ਼ਨਲ ਆਰਟਿਸਟ ਪਰਫਾਰਮ ਕਰ ਰਹੀ ਉਹਥੇ ਸਾਡਾ ਇੱਕ ਸਰਦਾਰ ਮੁੰਡਾ ਪੱਗ ਵਾਲਾ ਮੁੰਡਾ ਉਥੇ ਰੌਣਕਾਂ ਲਾ ਰਿਹਾ ਤੁਹਾਨੂੰ ਇਹ ਚੀਜ਼ਾਂ ਨਹੀਂ ਨਜ਼ਰ ਆਉਂਦੀਆਂ ਤੁਹਾਨੂੰ ਹਮੇਸ਼ਾ ਨਾਚਾਰਪੁਣਾ ਕਿ ਨਜ਼ਰ ਆਉਂਦਾ ਸੋ ਸਾਰਿਆਂ ਨੂੰ ਇਹੀ ਰਿਕਵੈਸਟ ਹੈ ਕਿ ਜਿਹੜਾ ਇਨਸਾਨ ਪੰਜਾਬੀ ਪਹਿਰਾਵੇ ਨੂੰ ਪੰਜਾਬੀ ਮਾਂ ਬੋਲੀ ਨੂੰ ਪੰਜਾਬੀ ਭੰਗੜੇ ਨੂੰ ਪੰਜਾਬੀ ਸੰਗੀਤ ਨੂੰ ਕਿਸੇ ਵੀ ਤਰੀਕੇ ਦੇ ਨਾਲ ਪ੍ਰਮੋਟ ਕਰਦਾ ਉਹਦੀ ਇੱਜ਼ਤ ਕਰੋ ਉਹਨੂੰ ਅਪਰੀਸ਼ੀਏਟ ਕਰੋ ਨਹੀਂ ਕਰਨਾ ਘੱਟ ਤੋਂ ਘੱਟ ਮਾੜਾ ਬੋਲਣਾ ਬੰਦ ਕਰ ਦਿਓ ਥੈਂਕ ਯੂ ਸੋ ਮੱਚ ਦੋਸਤੋ ਪਿਆਰ ਭਰੀ ਸੱਚੀ ਕਾ ਕੁਝ ਸਮਾਜ ਦੇ ਖੋਤੀ ਠੇਕੇਦਾਰ ਦਿਲਜੀਤ ਵੀਰੇ ਨੂੰ ਮਾੜਾ ਕਹਿ ਰਹੇ ਨੇ ਉਹਨਾਂ ਦੇ ਅਮਾਨੀਆਂ ਦੇ ਵਿਆਹ ਤੇ ਜਾਨ ਨੂੰ ਪਰਫਾਰਮ ਕਰਨ ਨੂੰ ਮਾੜਾ ਦੱਸ ਰਹੇ ਨੇ ਉਹਨਾਂ ਦੇ ਕਿਰਦਾਰ ਕੋਸ਼ਿਸ਼ ਕਰਨੀ ਕੋਸ਼ਿਸ਼ ਕਰ ਰਹੇ ਨੇ ਕੁਜਨਾਂ ਨੂੰ ਨਿਚਾਰ ਦੱਸ ਰਹੇ ਨੇ ਉਹਨਾਂ ਸਾਰੇ ਸਮਾਜ ਦੇ ਠੇਕੇਦਾਰਾਂ ਨੂੰ ਮੈਂ ਇੱਕ ਗੱਲ ਪੁੱਛਣਾ ਚਾਹਣਾ ਇਹ ਉਹੀ ਕਿਰਦਾਰ ਨੇ ਜਿਹੜੇ ਜਉਂਦੇ ਜੀ ਬਾਈ ਸਿੱਧੂ ਮੂਸੇ ਵਾਲੇ ਨੂੰ ਵੀ ਇਦਾਂ ਹੀ ਮਾੜਾ ਕਹਿੰਦੇ ਸੀ ਉਹਨਾਂ ਦੇ ਗੀਤਾਂ ਨੂੰ ਉਹਨਾਂ ਦੇ ਕਿਰਦਾਰ ਨੂੰ ਭੰਡਦੇ ਸੀ ਤੇ ਬਾਅਦ ਚ ਸਭ ਤੋਂ ਪਹਿਲਾਂ ਉਹਨਾਂ ਦੇ ਜਾਣ ਤੋਂ ਬਾਅਦ ਇਹ ਝੰਡੀਆਂ ਚੱਕ ਕੇ ਖੜੇ ਹੁੰਦੇ ਆ ਤਖਤੀਆਂ ਲੈ ਕੇ ਸਿੱਧੂ ਬਾਈ ਅਮਰ ਰਹੇ ਬਾਈ ਨੇ ਪੱਗ ਦਾ ਮਾਣ ਵਾ ਵਧਾਇਆ ਹੈ ਨਾ ਉਹਨੇ ਪੰਜਾਬੀ ਮਾਂ ਬੋਲੀ ਦੀ ਸੇਵਾ ਕੀਤੀ ਉਹਨਾਂ ਸਾਰਿਆਂ ਨੂੰ ਮੈਂ ਰਿਕੁਐਸਟ ਕਰਦਾ ਕਿ ਪਲੀਜ਼ ਜਿਉਂਦੇ ਇਨਸਾਨਾਂ ਦੀ ਕਦਰ ਕਰੋ ਤੁਹਾਨੂੰ ਇਹ ਨਹੀਂ ਦਿਖਦਾ ਕੁਰਤੇ ਪਜਾਮੇ ਨੂੰ ਕਿਸ ਲੈਵਲ ਤੇ ਪ੍ਰਮੋਟ ਕੀਤਾ ਗਿਆ ਪੰਜਾਬੀ ਗਾਣਿਆਂ ਨੂੰ ਕਿਸ ਲੈਵਲ ਤੇ ਪੰਜਾਬੀ ਬੋਲੀ ਦੀ ਪ੍ਰਮੋਸ਼ਨ ਹੋਈ ਹੈ ਪੱਗ ਦੀ ਕਿਸ ਲੈਵਲ ਤੇ ਪ੍ਰਮੋਸ਼ਨ ਹੋਈ ਹੈ ਜਿਸ ਪਲੇਟਫਾਰਮ ਤੇ ਰਹਿਾਨਾ ਵਰਗੀ ਇੰਟਰਨੈਸ਼ਨਲ ਆਰਟਿਸਟ ਪਰਫਾਰਮ ਕਰ ਰਹੇ ਉੱਥੇ ਸਾਡਾ ਇੱਕ ਸਰਦਾਰ ਮੁੰਡਾ ਪੱਗ ਵਾਲਾ ਮੁੰਡਾ ਉੱਥੇ ਰੌਣਕਾਂ ਲਾ ਰਿਹਾ ਥੋਨੂੰ ਇਹ ਚੀਜ਼ਾਂ ਨੇ ਨਜ਼ਰ ਆਉਂਦੀਆਂ ਥੋਨੂੰ ਹਮੇਸ਼ਾ ਨਾਚਾਰਪੁਣਾ ਕਿਉਂ ਨਜ਼ਰ ਆਉਂਦਾ ਸੋ ਸਾਰਿਆਂ ਨੂੰ ਇਹੀ ਰਿਕਵੈਸਟ ਹੈ ਕਿ ਜਿਹੜਾ ਇਨਸਾਨ ਪੰਜਾਬੀ ਪਹਿਰਾਵੇ ਨੂੰ ਪੰਜਾਬੀ ਮਾਂ ਬੋਲੀ ਨੂੰ ਪੰਜਾਬੀ ਪੰਗੜੇ ਨੂੰ ਪੰਜਾਬੀ ਸੰਗੀਤ ਨੂੰ ਕਿਸੇ ਵੀ ਤਰੀਕੇ ਦੇ ਨਾਲ ਪ੍ਰਮੋਟ ਕਰਦਾ ਉਹਦੀ ਇੱਜ਼ਤ ਕਰੋ ਉਹਨੂੰ ਅਪਰੀਸ਼ੀਏਟ ਕਰੋ ਨਹੀਂ ਕਰਨਾ ਘੱਟੋ ਘੱਟ ਮਾੜਾ ਬੋਲਣਾ ਬੰਦ ਕਰ ਦਿਓ ਥੈਂਕ ਯੂ ਸੋ ਮੱਚ